ਤੁਸੀਂ ਇੱਥੋਂ ਜਾਓ, ਕਿਤੇ ਇਹ ਨਾ ਹੋਵੇ ਨੂੰ ਛੱਡ ਕੇ ਮੈਂ ਤੁਹਾਨੂੰ ਥਾਣੇ ਲੈ ਜਾਵਾਂ।
ਨਾ ਐ ਕਿਵੇਂ ਲੈ ਜਾਓਗੇ ਥਾਣੇ? ਜੇ ਤੁਸੀਂ ਪੁਲਿਸ ਵਾਲੇ ਦਾ ਇਹ ਮਤਲਬ ਥੋੜੀ ਹੈ ਤੁਸੀਂ ਸ਼ਰੇਆਮ ਧੱਕਾ ਕਰੋਗੇ। ਧੱਕੇਸ਼ਾਹੀ ਨਹੀਂ ਚਲੇਗੀ, ਧੱਕੇਸ਼ਾਹੀ ਨਹੀਂ ਚਲੇਗੀ।
ਓਏ, ਚੁੱਪ ਕਰੋ, ਚੁੱਪ। ਕੀ ਧੱਕੇਸ਼ਾਹੀ ਹੈ?
ਉਹ ਤਾਂ ਸ਼ਰੇਆਮ ਦਿਸੀ ਜਾਂਦਾ ਧੱਕੇਸ਼ਾਹੀ ਆ, ਕੁੜੀ ਨੂੰ ਰਵਾਈ ਜਾਂਦੇ ਆ ਤੁਸੀਂ।
ਤੈਨੂੰ ਗੱਲ ਦਾ ਪਤਾ? ਚੱਲ ਗੱਲ ਦੱਸ, ਗੱਲ ਦੱਸ ਕੀ ਹੈ?
ਕੀ ਆ?
ਓਏ, ਇਹਦਾ ਚਲਾਨ ਕੱਟਿਆ ਮੈਂ, ਤਾਂ ਕਰਕੇ ਰੋ ਰਹੀ ਹੈ।
Women.
ਨਾ ਇਹਦੇ ਕੋਲ ਹੈਲਮਟ ਸੀ, ਨਾ ਲਾਇਸੈਂਸ, ਨਾ ਆਰਸੀ, ਤੇ ਉੱਤੋਂ ਸਕੂਟਰੀ ਐ ਲਈ ਆਉਂਦੀ ਸੀ। ਹੁਣ ਇਹਦੇ 'ਚ ਮੇਰਾ ਦੱਸ ਕੀ ਕਸੂਰ ਹੈ?
ਚਲੋ ਸੇਵਕਾ, ਇੱਥੇ ਤਾਂ ਮਸਲਾ ਹੀ ਹੋਰ ਆ।
ਮਾਲ ਦੇ ਬੰਦੇ ਐ। ਤੂੰ ਸਾਲਿਆ ਫੋਨ ਨਵਾਂ ਲਿਆ, ਜਦੋਂ ਦਾ ਆਇਆ ਵੀਡੀਓ ਹੀ ਬਣਾਈ ਜਾਂਦਾ। ਭੱਜ ਤੂੰ। ਚੁੱਪ ਕਰ। ਨਹੀਂ ਜਾਂਦੀ? ਇੱਕ ਮਿੰਟ, ਹੁਣ ਜਾਏਂਗੀ। ਨਮਸਤੇ ਸਰ। ਸਰ, ਮੈਥੋਂ ਇੱਕ ਗਲਤੀ ਨਾਲ ਚਲਾਨ ਕੱਟਿਆ ਗਿਆ ਜੀ, ਉਹ ਭਰਨਾ ਹੈ।